ਤੇਜ਼ ਮੀਂਹ 'ਚ ਪਹੁੰਚ ਜਾਂਦੇ ਨੇ ਸਿੱਧੂ ਦੇ ਫੈਨ ਯਾਦਗਾਰ ਤੇ। ਉਨੱਤੀ ਮਈ ਨੂੰ ਫੋਟੋ ਲਗਾਈ ਜਾਣੀ ਹੈ ਤੇ ਇੱਥੇ ਮੱਥਾ ਟੇਕਣਗੇ ਸਾਰੇ। ਪੈ ਰਿਹਾ ਪਰ ਸਿੱਧੂ ਦੇ ਫੈਨ ਨੇ ਜਿਹੜੇ ਉਹ ਮੀਂਹ ਦੇ ਵਿੱਚ ਵੀ ਖੜੇ ਆ। ਆਹ ਹੁੰਦੀ ਹੈ ਫੈਨ ਫੋਲੋਇੰਗ। ਅੱਜ ਤੱਕ ਨਹੀਂ ਦੇਖੇ ਕਿਸੇ ਕਲਾਕਾਰ ਦੇ ਅਜਿਹੇ ਫੈਨ ਜਿਹੜੇ ਮੀਂਹ ਦੇ ਵਿੱਚ ਵੀ ਆ ਕੇ। ਆਹ ਦੇਖ ਲਓ ਤੁਸੀਂ, ਪਾਣੀ ਭਰਿਆ ਗਵਾਹੀ ਭਰਦਾ ਹੈ ਤੇ ਉੱਪਰ ਕੁਦਰਤ ਜਿਹੜੀ ਹੈ ਉਹ ਬਰਸ ਰਹੀ ਹੈ, ਪਰ ਨਹੀਂ ਪਤਾ ਕੁਦਰਤ ਨੂੰ ਵੀ ਥੱਲੇ ਚਾਹਣ ਵਾਲੇ ਜਿਹੜੇ ਨੇ ਉਹ ਸਿੱਧੂ ਨੂੰ ਚਾਹਣ ਵਾਲੇ ਨੇ ਜਿਹੜੇ ਮੀਂਹ ਦੇ ਵਿੱਚ ਵੀ ਆ ਜਾਣਗੇ। ਆਹ ਦੇਖ ਲਓ ਤੁਸੀਂ, ਗੱਡੀਆਂ ਆਟੋ ਇੱਥੇ ਖੜੇ ਨੇ ਜਿਹੜੇ ਇਹ ਚਾਹਣ ਵਾਲਿਆਂ ਦੇ ਹੈ ਤੇ ਲਗਾਤਾਰ ਜਿਹੜੇ ਫੈਨ ਇੱਥੇ ਆਉਂਦੇ ਨੇ ਹਨਾ। ਆ ਬਾਈ ਹੋਰ ਗੀਤ ਰਿਕਾਰਡ ਕਰਨ ਆਏ ਸੀਗੇ ਮੀਂਹ ਦੇ ਵਿੱਚ। ਇਹੀ ਪਿਆਰ ਹੈ ਸਿੱਧੂ ਦਾ, ਇਹੀ ਕੁਝ ਖੱਟਿਆ ਸਿੱਧੂ ਨੇ ਤੇ ਹੋਰ ਕਿਸੇ ਕਲਾਕਾਰ ਦੇ ਹਿੱਸੇ ਵੀ ਨਹੀਂ ਆਈਆਂ ਇਹ ਚੀਜ਼ਾਂ, ਕਿਉਂਕਿ ਸਿੱਧੂ ਨੇ ਜੋ ਗੀਤਾਂ ਦੇ ਵਿੱਚ ਗਾਇਆ ਉਹ ਅਸਲ ਸੀਗਾ, ਉਹ ਸੱਚ ਸੀਗਾ ਤੇ ਉਹ ਸੱਚ ਅੱਜ ਗਵਾਹੀ ਭਰਦਾ ਹੈ। ਤੇ ਪਰਿਵਾਰ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਜਿਹੜੇ ਪਰਿ- ਪਰਿਵਾਰ ਨੇ ਪ੍ਰੋਗਰਾਮ ਬਾਰੇ ਦੱਸਿਆ ਉਹ ਤੁਹਾਨੂੰ ਦੱਸਦੇ ਹਾਂ। ਪਰ ਮੀਂਹ ਦੇ ਵਿੱਚ ਇੰਨੇ ਫੈਨਸ ਦਾ ਪਹੁੰਚਣਾ ਇੱਕ ਵੱਡੀ ਗੱਲ ਹੈ। ਸਿੱਧੂ ਦੇ ਫੈਨਸ ਹਮੇਸ਼ਾ ਮੀਂਹ ਦੀ ਪਰਵਾਹ ਨਹੀਂ ਕਰਦੇ ਤੇ ਰੋਜ਼ਾਨਾ ਇੱਥੇ ਆਉਂਦੇ ਨੇ। ਦੇਖ ਲਓ ਤੁਸੀਂ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਆ ਪਾਣੀ ਭਰਿਆ ਤੇ ਪਰ ਫਿਰ ਵੀ ਜਿਹੜੇ ਫੈਨ ਨੇ ਆਹ ਦੇਖ ਲਓ ਤੁਸੀਂ ਆਈ ਜਾਂਦੇ ਨੇ। ਇਹ ਯਾਦ ਕਰਦੇ ਨੇ ਸਿੱਧੂ ਨੂੰ ਦਿਲੋਂ ਹਨਾ, ਆਹ ਦਿਲੋਂ ਪਿਆਰ ਹੈ। ਦੇਖ ਲਓ। ਕੀ ਨਾਮ ਹੈ?
ਮਨਜੀਤ ਕੌਰ ਹੈ।
ਜੀ ਜੀ ਅੱਜ ਪਹੁੰਚੇ ਹੋ ਇੱਥੇ, ਇੱਕ ਸਾਲ ਹੋਣ ਨੂੰ ਆਇਆ, ਕਿਵੇਂ ਦੇਖਦੇ ਹੋ?
ਹਾਂ ਜੀ, ਅਸੀਂ ਬਸ ਚੈਨਲ ਸੀ ਮਨ ਦੇ ਵਿੱਚ ਵੀ ਮੂਸੇ ਵਾਲੇ ਦਾ ਪਿੰਡ ਦੇਖ ਕੇ ਵੀ ਚੈਨਲਾਂ ਤੇ ਵੇਂਹਦੇ ਰਹਿੰਦੇ ਸੀਗੇ ਵੀ ਅੱਜ ਮੂਸੇ ਚੱਲ ਕੇ ਆਈਏ।
ਕਿਵੇਂ ਲੱਗ ਰਿਹਾ ਅੱਜ ਪਹੁੰਚੇ ਹੋ, ਕਿਹੜੀ ਜਗ੍ਹਾ ਤੋਂ ਆਏ?
ਹਾਂ, ਅਸੀਂ ਥੇੜੀ ਤੋਂ ਆਏ ਹਾਂ ਜੀ, ਮਲੋਟ ਤੋਂ।
ਸਪੈਸ਼ਲ ਇੱਥੇ ਆਏ ਹੋ, ਇਕੱਲੇ ਆਏ ਹੋ?
ਹਾਂਜੀ ਹਾਂ, ਸਪੈਸ਼ਲ। ਬੇਟਾ ਵੀ ਹੈ ਨਾਲ ਜੀ, ਬੇਟੇ ਡੈਡੀ ਵੀ ਹੈ।
ਇੱਕ ਪੁੱਤ ਦਾ ਚਲਾ ਜਾਣਾ ਇੱਕ ਮਾਂ ਦੇ,
ਹਾਂ, ਬਹੁਤ ਵੱਡੀ ਗੱਲ ਹੈ ਜੀ। ਐਦੂ ਤਾਂ ਦੁੱਖ ਮੈਂ ਨਹੀਂ ਕੋਈ ਹੁੰਦਾ ਹੀ ਨਹੀਂ, ਪੁੱਤ ਤੋਂ ਤਾਂ ਜ਼ਿਆਦਾ ਕੋਈ ਦੁੱਖ ਹੀ ਨਹੀਂਗਾ ਮਾਪਿਆਂ ਵਾਸਤੇ। ਐਦੂ ਤਾਂ ਦੁੱਖ ਸਾਰੇ ਥੱਲੇ ਹੈ ਤੇ ਪੁੱਤ ਤਾਂ ਇੱਕ ਦਿਨ ਦਾ ਨਹੀਂ ਮਾਂ ਨੂੰ ਤਾਂ ਆਪਾਂ ਨੇ ਐਡਾ ਪੁੱਤ ਹੋਣਹਾਰ ਬੱਚਾ ਸੀਗਾ ਤੇ ਹੁਣ ਤਾਂ ਇੰਨੀਆਂ ਤਰੱਕੀਆਂ ਕਰੀਆਂ ਐਡੀ ਕੁ ਉਮਰ ਦੇ ਵਿੱਚ। ਪਰ ਹਾਂ ਹਾਂ ਹਾਂ, ਹੰਢਾ ਲਿਆ।
ਇੱਕ ਸਾਲ ਮਾਤਾ ਨੇ ਬੈਰਾਗ ਭੋਗ ਲਿਆ, ਆਪਣੇ ਪੁੱਤ ਦਾ ਦੁੱਖ ਹੰਢਾ ਲਿਆ।
ਅੱਗੇ ਮੈਂ ਕਿਹਾ ਇਨਸਾਫ ਨਹੀਂ ਮਿਲੀ ਜਾਂਦਾ ਵਿਚਾਰੇ ਨੂੰ ਕੋਈ। ਸਰਕਾਰਾਂ ਮੈਂ ਕਿਹਾ ਹੱਥ ਹੱਥ ਧਰੀ ਬੈਠੀਆਂ, ਵੋਟਾਂ ਵੇਲੇ ਆ ਜਾਂਦੀਆਂ ਤੇ ਕੋਈ ਨਹੀਂ ਅੱਗੇ ਮੈਂ ਕਿਹਾ ਸੁਣਵਾਈ ਗਈ ਤੇ ਕੋਈ ਵਿਚਾਰੇ ਦੀ ਸੁਣਵਾਈ ਨਹੀਂ ਗੀ। ਮਾਰਨ।
ਬਰਸੀ ਦਾ ਸਮਾਗਮ ਰੱਖਿਆ ਪਰਿਵਾਰ ਨੇ, ਪਹੁੰਚੋਗੇ?
ਹਾਂਜੀ।
ਪਤਾ ਲੱਗਿਆ ਕੀ ਪ੍ਰੋਗਰਾਮ?
ਹਾਂਜੀ, ਅਜੇ ਤਾਂ ਨਹੀਂ ਪਤਾ ਲੱਗਿਆ ਮੈਨੂੰ, ਤਾਂ ਬੱਚਿਆਂ ਤੋਂ ਫਿਰ ਪਤਾ ਲੱਗੂਗਾ ਜੀ।
ਗੋਲ ਗੋਲੀਆਂ ਮਾਰ ਕੇ ਛਲਣੀ ਕਰਤਾ ਸੀ ਦੁਸ਼ਮਣਾਂ ਨੂੰ, ਕੀ ਕਹਿਣਾ ਚਾਹੋਗੇ ਜੀ?
ਹਾਂ, ਆਪਾਂ ਤਾਂ ਨੇ ਬਹੁਤ ਮਾੜਾ ਕਰਿਆ ਉਹਨਾਂ ਨੇ, ਕੋਈ ਚੰਗਾ ਥੋੜੀ ਕਰਿਆ। ਜੇ ਕੋਈ ਰੌਲਾ ਸੀ ਤਾਂ ਉਹਨੂੰ ਨਿਬੇੜ ਲੈਂਦੇ, ਕੋਈ ਸਜ਼ਾ ਹੋ ਜਾਂਦੀ, ਐ ਥੋੜੀ ਮਾਰ ਦੇਣਾ ਕਿਸੇ ਦਾ ਪੁੱਤ ਨਹੀਂ ਮਾਰ ਦੇਣਾ ਕੋਈ।
ਤੋਂ ਆਏ
ਸਪੈਸ਼ਲ ਨਿਊਜ਼ੀਲੈਂਡ ਤੋਂ ਆਏ ਆ, ਹੁਸ਼ਿਆਰਪੁਰ ਜ਼ਿਲ੍ਹਾ ਸਾਡਾ ਪਿੰਡ ਆ ਤੇ ਅਸੀਂ ਸਪੈਸ਼ਲ ਇਹਨਾਂ ਨੂੰ ਇੱਥੇ ਦੇਖਣ ਆਏ।
ਸੁਣਦੇ ਹੋ ਸਿੱਧੂ ਨੂੰ?
ਬਹੁਤ ਜ਼ਿਆਦਾ। ਹਰ ਇੱਕ ਸ਼ਬਦ ਉਹਨਾਂ ਦਾ ਚੇਤੇ ਆ, ਹਰ ਇੱਕ ਉਹਨਾਂ ਦਾ ਜੋ ਬੋਲੇ ਆ, ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਆ ਜੀ।
ਕੀ ਵਧੀਆ
ਹਾਂਜੀ, ਜੋ ਸੋਚਦੇ ਸੀਗੇ ਨਾ ਤੇ ਉਹਨੂੰ ਬਸ ਉਹਦੇ ਤੇ
ਸਿੱਧੂ ਦੇ ਪਿਤਾ ਵੀ ਕਹਿੰਦੇ ਆ ਵੀ ਨੌਜਵਾਨ ਤਾਂ ਸੁਣਦੇ ਸੀ, ਤੁਸੀਂ ਇੰਨੀ ਉਮਰ ਚ ਆ ਕੇ ਕੀ ਚੰਗਾ ਲੱਗਦਾ ਸੀ?
ਬਜ਼ੁਰਗ ਵੀ ਸੁਣਦੇ ਆ, ਹਾਂਜੀ ਹਾਂਜੀ। ਉਹਨਾਂ ਦਾ ਹਰ ਇੱਕ ਲਫ਼ਜ਼ ਕਿਹਾ ਆ ਜਿਹੜਾ ਨਾ, ਉਹਦੇ ਵਿੱਚ ਸੱਚਾਈ ਆ। ਜੋ ਬੋਲ ਗਏ ਆ ਉਹ ਸੱਚ ਕਰ ਗਏ ਆ, ਜੋ ਵੀ ਉਹ ਬੋਲਿਆ ਉਹਨੇ ਸੱਚ ਕੀਤਾ। ਹਾਂਜੀ।
ਇੱਕ ਮਾਂ ਤੋਂ ਪੁੱਤ ਚਲਾ ਜਾਂਦਾ ਜਦੋਂ
ਉਹ ਬਹੁਤ ਦੁੱਖ ਦੀ ਗੱਲ, ਬਹੁਤ ਦੁੱਖ ਦੀ ਗੱਲ।
ਉਨੱਤੀ ਮਈ ਨੂੰ ਕਿੰਨਾ ਜਦੋਂ ਪਤਾ ਲੱਗਿਆ ਤਾਂ ਕੀ ਫੀਲ ਹੋਇਆ?
ਬਹੁਤ ਜ਼ਿਆਦਾ ਦੁੱਖ। ਬਾਹਰ ਜਿੰਨੀਆਂ ਕੰਟਰੀਆਂ, ਉੱਥੇ ਬੱਚੇ ਬੱਚੇ ਨੂੰ ਦੁੱਖ ਲੱਗਾ। ਕਿਹੜਾ ਬੱਚਾ, ਬੰਦਾ, ਬਜ਼ੁਰਗ ਜਿਹਦੀਆਂ ਅੱਖਾਂ ਚੋਂ ਹੰਝੂ ਨਹੀਂ ਉੱਦਣ ਵਗੇ। ਬਹੁਤ ਦੁੱਖ ਹੋਇਆ। ਜੇ ਉਹ ਰਹਿ ਜਾਂਦਾ ਤਾਂ ਕੁਛ ਨਾ ਕੁਛ ਬਣਾ ਜਾਂਦਾ।
ਕਿੰਨਾ ਚਿਰ ਹੋ ਗਿਆ ਮਾਤਾ ਜੀ ਨਿਊਜ਼ੀਲੈਂਡ ਗਿਆ ਨੂੰ?
ਸਾਨੂੰ ਅਸੀਂ ਨੜਿਨਵੇਂ ਦੇ ਗਏ ਹਾਂ।
ਹਾਂਜੀ,
ਹਾਂ, ਨੜਿਨਵੇਂ ਦੇ।
ਲੱਗਦਾ ਪੰਜਾਬ ਰਹਿਣ ਜੋਗਾ ਰਿਹਾ ਹੁਣ?
ਨਹੀਂ ਨਹੀਂ ਨਹੀਂ, ਦਿਲ ਹੀ ਨਹੀਂ ਕਰਦਾ। ਬਜ਼ੁਰਗ ਆਉਂਦੇ ਆ, ਬੱਚੇ ਆਉਣਾ ਹੀ ਨਹੀਂ ਚਾਹੁੰਦੇ, ਆਉਣਾ ਹੀ ਨਹੀਂ ਚਾਹੁੰਦੇ। ਹਾਂ, ਬੱਚੇ ਨਹੀਂ ਆਉਣਾ ਚਾਹੁੰਦੇ। ਹੁਣ ਲੋਕ ਤਾਂ ਜ਼ਮੀਨਾਂ ਵੇਚੀ ਜਾਂਦੇ, ਜਾਈ ਜਾਂਦੇ ਆ। ਕੋਈ ਰਹਿ ਗਿਆ ਜਿਹੜਾ ਕਿ ਚਾਹੁੰਦਾ ਹੈ ਕਿ ਸਾਡੀ ਜ਼ਮੀਨ ਰਹੇ, ਪਰ ਨਹੀਂ, ਕੋਈ ਵੀ ਨਹੀਂ, ਬੱਚੇ ਨਹੀਂ ਗਾਂਹ ਚਾਹੁੰਦੇ, ਬੱਚੇ ਨਹੀਂ ਚਾਹੁੰਦੇ।
ਓਕੇ ਮਾਤਾ।
ਹਾਂ।